ਸਤਿਨਾਮ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਆਸਾ ਰਾਗ ਵਿੱਚ ਚੱਲ ਰਹੀ ਹੈ। ਪਾਤਸ਼ਾਹ ਜੀ ਦੇ ਭਾਈ 35 ਸ਼ਬਦ ਇਸ ਰਾਗ ਦੇ ਸੰਪੂਰਨ ਹੋਏ ਹਨ। 359 ਅੰਗ ਤੇ ਪਾਤਸ਼ਾਹ ਜੀ ਦੇ ਸ਼ਬਦ ਸੁਭਾਇਮਾਨ ਹਨ ਆਪਣੀ ਰਸਨਾ ਤੋਂ ਜੀ। ਸਤਿਗੁਰੂ ਜੀ ਸ਼ਬਦ ਆਰੰਭ ਕਰਦੇ ਹੋਏ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ ਜੀ। ਆਸਾ ਮਹੱਲਾ ਪਹਿਲਾ। ਕੀਤਾ ਹੋਵੈ ਕਰੇ ਕਰਾਇਆ, ਤਿਸ ਕਿਆ ਕਹੀਏ ਭਾਈ। ਜੋ ਕਿਛ ਕਰਨਾ ਸੋ ਕਰ ਰਿਆ, ਕੀਤੇ ਕਿਆ ਚਤੁਰਾਈ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਇਸ ਸ਼ਬਦ ਦੀ ਰਮਤਾ ਕਰਦੇ ਹੋਏ ਬਚਨ ਕਰਦੇ ਹਨ ਭਾਈ, ਸ਼ਬਦ ਨਾਲ ਸੰਬੋਧਨ ਕਰਦੇ ਹਨ ਸਾਨੂੰ ਜੀਵਾਂ ਨੂੰ। ਕੀਤਾ ਹੋਵੇ ਕਰੇ ਕਰਾਇਆ, ਤਿਸ ਕਿਆ ਕਹੀਏ ਭਾਈ। ਮਹਾਰਾਜ ਜੀ ਕਹਿੰਦੇ, ਹੇ ਭਾਈ ਜਨੋ, ਹੇ ਜੀਵ, ਜੋ ਕੁਛ ਕਰਦਾ ਹੈ ਉਹ ਕਰਤਾ ਪਰਮੇਸ਼ਰ ਕਰਦਾ ਹੈ। ਸਾਡਾ ਕੀਤਾ ਸੰਸਾਰ ਦੇ ਵਿੱਚ ਮਹਾਰਾਜ ਜੀ ਕਹਿੰਦੇ ਕੁਝ ਵੀ ਨਹੀਂ ਹੁੰਦਾ। ਹੇ ਮਨੁੱਖ, ਹੇ ਜੀਵ, ਹੇ ਪ੍ਰਾਨੀ, ਪਾਤਸ਼ਾਹ ਜੀ ਕਹਿੰਦੇ ਕੀਤਾ ਹੋਵੇ ਉਹ ਮਾਲਕ ਦਾ ਕੀਤਾ ਹੋਇਆ ਹੁੰਦਾ ਹੈ ਸ੍ਰਿਸ਼ਟੀ ਦੇ ਵਿੱਚ।
ਪਰ ਸਾਨੂੰ ਜਾਪਦਾ ਕਿ ਅਸੀਂ ਸਭ ਕੁਝ ਕਰਦੇ ਹਾਂ। ਸਾਨੂੰ ਇਹ ਮਦ ਹੰਕਾਰ ਹੋ ਜਾਂਦਾ ਕਿ ਅਸੀਂ ਸਭ ਕੁਝ ਕਰ ਰਹੇ ਹਾਂ। ਤੇ ਸਤਿਗੁਰੂ ਜੀ ਕਹਿੰਦੇ ਉਹ ਸੰਸਾਰ ਦੇ ਵਿੱਚ ਜਿੰਨਾ ਕੁਝ ਹੁੰਦਾ ਹੈ, ਵਰਤਦਾ ਮਨੁੱਖ ਦੀ ਜ਼ਿੰਦਗੀ ਦੇ ਵਿੱਚ, ਉਹ ਕੀਤਾ ਮਾਲਕ ਦਾ ਹੀ ਵਰਤਦਾ ਹੈ। ਉਹਨੇ ਸਭ ਕੁਝ ਸਾਡੇ ਕਰਮਾਂ ਦੇ ਹਿਸਾਬ ਨਾਲ ਬਣਾਇਆ ਹੋਇਆ ਹੈ। ਤੇ ਮਹਾਰਾਜ ਜੀ ਕਹਿੰਦੇ ਜੋ ਕਰਦਾ ਹੈ ਉਹ ਮੋਹਰੀ ਕਰਤਾਰ ਪਰਮੇਸ਼ਰ ਕਰਤਾ ਹੀ ਕਰਦਾ ਹੈ। ਇਹ ਸਾਨੂੰ ਵੈਸੇ ਮੋਹ ਦੇ ਵਿੱਚ ਫਸਿਆ ਨੂੰ, ਮਮਤਾ ਦੇ ਵਿੱਚ ਫਸਿਆ ਨੂੰ ਲੱਗਦਾ ਕਿ ਇਹ ਸੱਚ ਹੈ ਸਭ ਕੁਝ ਸੰਸਾਰ, ਇਹਦੇ ਵਿੱਚ ਜੋ ਕਰਦੇ ਹਾਂ ਅਸੀਂ ਆਪਣੇ ਆਪ ਕਰਦੇ ਹਾਂ। ਪਰ ਪਿਆਰਿਓ, ਇਹ ਤਾਂ ਪਹਿਲੇ ਹੀ ਉਹਨੇ ਸਾਡੇ ਪਿਛਲੇ ਕਰਮਾਂ ਦਾ ਚਿੱਠਾ ਸਾਡੇ ਹੱਥ ਵਿੱਚ ਫੜਾਇਆ ਹੋਇਆ ਹੈ। ਜਿੰਨਾ ਕੁਝ ਅਸੀਂ ਇਹ ਜ਼ਿੰਦਗੀ ਵਿੱਚ ਜਦੋਂ ਜਨਮ ਲੈਂਦੇ ਹਾਂ, ਕਰਦੇ ਹਾਂ, ਜਨਮ ਤੋਂ ਲੈ ਕੇ ਮਰਨ ਤੱਕ, ਇਹ ਸਭ ਕੁਝ ਉਹਦਾ ਲਿਖਿਆ ਹੁੰਦਾ ਹੈ, ਉਹਦੇ ਮੁਤਾਬਕ ਹੀ ਅਸੀਂ ਕਰਦੇ ਹਾਂ ਸਭ ਕੁਝ। ਤਿਸ ਕਿਆ ਕਹੀਏ ਭਾਈ, ਮਹਾਰਾਜ ਜੀ ਕਹਿੰਦੇ ਅਸੀਂ ਕੁਝ ਵੀ ਨਹੀਂ ਕਰ ਸਕਦੇ ਵਿਚਾਰੇ। ਮਹਾਰਾਜ ਜੀ ਕਹਿੰਦੇ ਮਨੁੱਖ ਤੂੰ ਵਿਚਾਰਾ ਕੁਝ ਵੀ ਨਹੀਂ ਕਰ ਸਕਦਾ ਹੈ ਭਾਈ, ਮਾਲਕ ਦਾ ਕੀਤਾ ਹੋਇਆ ਮਹਾਰਾਜ ਜੀ ਕਹਿੰਦੇ ਸਭ ਕੁਝ ਹੁੰਦਾ। ਜੋ ਕਿਛ ਕਰਨਾ ਸੋ ਕਰ ਰਿਆ, ਕੀਤੇ ਕਿਆ ਚਤੁਰਾਈ। ਜੋ ਕੁਛ ਕਰਦਾ ਉਹ ਮਾਲਕ ਪਿਆਰਿਓ ਕਰਦਾ। ਅਸੀਂ ਜਿੰਨੀ ਮਰਜ਼ੀ ਸਿਆਣੇ ਬਣ ਜਾਈਏ, ਸਿਆਣਪ ਕਰ ਲਈਏ, ਚਤੁਰਾਈ ਕਰਕੇ ਦੇਖ ਲਈਏ, ਚਤਰ ਬਣ ਜਾਈਏ ਕਿ ਅਸੀਂ ਕਰਦੇ ਹਾਂ, ਅਸੀਂ ਸਭ ਕੁਝ ਕਰਨ ਵਾਲੇ ਹਾਂ, ਫਿਰ ਉਹ ਸਿਆਣਿਆਂ ਨੂੰ, ਚਤਰ ਲੋਕਾਂ ਨੂੰ ਵੀ ਫੇਲ ਕਰ ਦਿੰਦਾ। ਸਾਡੇ ਜਿਹੜੇ ਮਨ ਦੇ ਮਨੋਰਥ ਹਨ, ਮਨ ਦੀ ਜਿਹੜੀ ਫੁਰਨੇ ਹਨ, ਕਈ ਵਾਰੀ ਉਹ ਵੀ ਨਹੀਂ ਪੂਰੇ ਹੁੰਦੇ। ਮਨ ਤਾਂ ਫੁਰਨੇ ਪੈਦਾ ਕਰੀ ਜਾਂਦਾ। ਅਸੀਂ ਮਨ ਦੇ ਵਿੱਚ ਪਹਿਲਾਂ ਹੀ ਲਿਸਟ ਬਣਾ ਲੈਂਦੇ ਹਾਂ ਅਗਲੇ ਸਮੇਂ ਦੀ। ਜਿਹੜਾ ਅੱਗੇ ਆਉਣ ਵਾਲਾ ਸਮਾਂ ਹੈ ਨਾ, ਜਦੋਂ ਉੱਠਦੇ ਹਾਂ ਦਿਨੇ, ਸਾਰਾ ਦਿਨ ਮਨ ਵਿੱਚ ਅਗਲੇ ਸਮੇਂ ਦੇ ਫੁਰਨੇ ਚੱਲਦੇ ਹਨ ਕਿ ਅੱਗੇ ਆਉਣ ਵਾਲੇ ਸਮੇਂ 'ਚ ਅਸੀਂ ਕੀ ਕਰਾਂਗੇ, ਕਿਸ ਤਰ੍ਹਾਂ ਜ਼ਿੰਦਗੀ ਵਿੱਚ ਅਸੀਂ ਉਹ ਸਾਰੀ ਲਿਸਟ ਬਣਾਉਂਦੇ ਰਹਿੰਦੇ ਹਾਂ। ਪਰ ਮਾਲਕ ਜਿਹੜਾ ਉਹ ਸਾਰਿਆਂ ਤੋਂ ਸੂਝਵਾਨ ਸਿਆਣਾ ਹੈ। ਸਾਡੀ ਚਤੁਰਾਈ ਉਹਦੇ ਅੱਗੇ ਫੇਲ ਹੋ ਜਾਂਦੀ ਹੈ। ਅਸੀਂ ਚਤਰ ਬਣਦੇ ਹਾਂ, ਦੁਨੀਆ ਦੇ ਸਾਹਮਣੇ ਚਤੁਰਾਈ ਕਰ ਸਕਦੇ ਹਾਂ, ਪਰ ਮਾਲਕ ਦੇ ਸਾਹਮਣੇ ਅਸੀਂ ਫੇਲ ਹਾਂ। ਸਾਡਾ ਜਿਹੜੀ ਲਿਸਟ ਬਣਾਈ ਹੁੰਦੀ ਹੈ, ਸਾਡਾ ਕੀਤਾ ਜਿਹੜਾ ਹੁੰਦਾ ਉਹ ਫੇਲ ਹੋ ਜਾਂਦਾ, ਮਹਾਰਾਜ ਦਾ ਕੀਤਾ ਵਰਤਦਾ। ਜੋ ਕੁਛ ਅਸੀਂ ਬਣਾਉਂਦੇ ਹਾਂ ਜ਼ਿੰਦਗੀ ਦੇ ਵਿੱਚ ਫੁਰਨਾ, ਇੱਕ ਮਨ ਦੇ ਵਿੱਚ ਫਿਲਮ ਬਣਾ ਲੈਂਦੇ ਹਾਂ ਕਿ ਅੱਗੇ ਆਹ ਕੁਝ ਕਰਨਾ, ਇਸ ਤਰ੍ਹਾਂ ਕਰਨਾ। ਤੇ ਪਿਆਰਿਓ ਕਿਤੇ ਹੁੰਦਾ ਥੋੜਾ ਉਸ ਤਰ੍ਹਾਂ। ਸਾਨੂੰ ਤਾਂ ਇੱਕ ਪਲ ਦਾ, ਇੱਕ ਸਾਹ ਦਾ ਵੀ ਕੋਈ ਸਾਡੇ ਕੋਲ ਗਰੰਟੀ ਨਹੀਂ ਕਿ ਆਉਣਾ ਕਿ ਨਹੀਂ ਆਉਣਾ।
ਅਗਲੇ ਦਿਨ ਦੀ ਅਸੀਂ ਕਾਹਤੋਂ ਖਬਰ ਲੈਂਦੇ ਹਾਂ? ਜਿੰਨਾ ਕੁ ਸਮਾਂ ਸਾਹ ਚੱਲਦੇ ਨੇ ਓਨਾ ਚਿਰ ਹੀ ਸ਼ੁਕਰ ਕਰੀਏ। ਜੋ ਕੁਛ ਕਰਨਾ ਉਹ ਮਾਲਕ ਨੇ ਆਪ ਹੀ ਕਰ ਦੇਣਾ ਹੈ। ਉਹਨੇ ਵਿਧ, ਉਹਨੇ ਸਾਰਾ ਕੁਝ ਬਣਾਇਆ ਹੋਇਆ। ਜੋ ਕੁਛ ਕਰਨਾ ਸੋ ਕਰ ਰਿਹਾ। ਮਹਾਰਾਜ ਜੀ ਕਹਿੰਦੇ ਕੀਤੇ ਕਿਆ ਚਤਰਾਈ, ਤੇਰੀ ਕੀਤੀ ਹੋਈ ਚਤਰਾਈ ਮਹਾਰਾਜ ਜੀ ਕਹਿੰਦੇ ਨਹੀਂ ਚੱਲ ਸਕਦੀ। ਤੇਰਾ ਹੁਕਮ ਭਲਾ ਤੁਧ ਭਾਵੈ। ਮਹਾਰਾਜ ਜੀ ਕਹਿੰਦੇ ਤੇਰਾ ਹੁਕਮ ਹੈ ਭਲਾ। ਇਹ ਰਹਾਉ ਦੀ ਪੰਕਤੀ ਵਿੱਚ ਮਹਾਰਾਜ ਜੀ ਕੇਂਦਰੀ ਭਾਵ ਦਰਸਾਉਂਦੇ ਹਨ, ਤੇਰਾ ਹੁਕਮ ਭਲਾ ਤੁਧ ਭਾਵੈ, ਨਾਨਕ ਤਾਂ ਕੋ ਮਿਲੇ ਵਡਾਈ, ਸਾਚੇ ਨਾਮ ਸਮਾਵੈ। ਤੇ ਮਹਾਰਾਜ ਜੀ ਕਹਿੰਦੇ ਉਹਦਾ ਹੁਕਮ ਜਿਹੜਾ ਹੈ ਉਹ ਤਾਂ ਹੀ ਭਲਾ ਲੱਗਦਾ, ਤਾਂ ਹੀ ਭਲਾ ਸਮਝਾਂਗੇ ਜੇ ਉਹਦੀ ਮਾਲਕ ਦੇ ਸੱਚੇ ਨਾਮ ਦੇ ਨਾਲ ਜੁੜਾਂਗੇ। ਕਹਿੰਦੇ ਗੁਰਮੁਖਾਂ ਨੂੰ, ਜੁੜੀਆਂ ਰੂਹਾਂ ਨੂੰ ਭਲਾ ਲੱਗਦਾ। ਮਹਾਰਾਜ ਜੀ ਕਹਿੰਦੇ ਸਾਚੇ ਨਾਮ ਸਮਾਵੈ, ਜਦੋਂ ਸੱਚਾ ਨਾਮ ਹਿਰਦੇ ਵਿੱਚ ਸਮਾ ਜਾਂਦਾ ਹੈ, ਮਹਾਰਾਜ ਜੀ ਕਹਿੰਦੇ ਫਿਰ ਤੇਰਾ ਹੁਕਮ ਭਲਾ ਜਾਪਦਾ ਕਿ ਜੋ ਤੂੰ ਹੁਕਮ ਕਰੇਗਾ ਉਹੀ ਹੋਣਾ, ਸਾਡੇ ਹੱਥ ਤਾਂ ਕੁਝ ਵੀ ਨਹੀਂ। ਫਿਰ ਇਸ ਚੀਜ਼ ਦੀ ਮਹਾਰਾਜ ਜੀ ਕਹਿੰਦੇ ਗਿਆਨ ਸੋਝੀ ਆ ਜਾਂਦੀ ਹੈ ਮਨੁੱਖ ਨੂੰ ਕਿ ਸਾਡੀਆਂ ਲਿਸਟਾਂ, ਸਾਡਾ ਮਨ ਦੇ ਵਿੱਚ ਫੁਰਨੇ ਬਣਾਉਣ ਦਾ ਕੋਈ ਲਾਭ ਨਹੀਂ ਹੈ। ਫਿਰ ਮਨੁੱਖ ਇਹ ਚੀਜ਼ ਛੱਡ ਕੇ ਉਹਦੇ ਨਾਮ ਦੇ ਨਾਲ ਹੀ ਮਨ ਜੋੜਦਾ, ਬਿਰਤੀ ਜੋੜਦਾ ਕਿ ਤੇਰਾ ਹੀ ਹੁਕਮ ਵਰਤਣਾ ਮਾਲਕਾ ਭਲਾ, ਜੋ ਤੂੰ ਕਰਦਾ ਭਲਾ ਹੀ ਹੋਏਗਾ। ਤੂੰ ਹੀ ਭਲਾ ਕਰਦਾ ਸ੍ਰਿਸ਼ਟੀ ਦਾ, ਸਾਡਾ ਵੀ ਭਲਾ ਹੀ ਕਰੇਗਾ। ਮਹਾਰਾਜ ਦੇ ਜਦੋਂ ਬਚਨਾਂ ਅਨੁਸਾਰ ਮਨੁੱਖ ਚੱਲਦਾ ਹੈ ਨਾ, ਫਿਰ ਉਹਨੂੰ ਉਹਦਾ ਭਾਣਾ ਹੀ ਲੱਗਦਾ ਸ੍ਰਿਸ਼ਟੀ ਸਾਰੀ। ਸਾਨੂੰ ਲੱਗਦਾ ਕਿ ਜਿਹੜਾ ਦੁੱਖ ਹੈ ਉਹਦਾ ਭਾਣਾ ਤਾਂ ਸੁੱਖ ਹੈ ਸਾਡਾ, ਪਰ ਗੁਰਮੁਖਾਂ ਨੂੰ ਨਹੀਂ ਲੱਗਦਾ। ਉਹਨਾਂ ਨੂੰ ਲੱਗਦਾ ਕਿ ਜਿਹੜਾ ਸੁੱਖ ਮਿਲਦਾ ਉਹ ਵੀ ਉਹਦਾ ਭਾਣਾ ਹੈ। ਇਹ ਨਹੀਂ ਕਿ ਸੁੱਖ ਤੋਂ ਬਾਅਦ ਦੁੱਖ ਨਹੀਂ ਆਉਣਾ। ਮਹਾਰਾਜ ਜੀ ਕਹਿੰਦੇ ਉਹ ਫਿਰ ਸੁੱਖ ਨੂੰ ਵੀ ਦੁੱਖ ਦੇ ਸਮਾਨ ਹੀ ਸਮਝਦੇ ਹਨ। ਉਹ ਸਮਝਦੇ ਹਨ ਕਿ ਦੁੱਖ ਸੁੱਖ ਦੋਵੇਂ ਭੋਗਣੇ ਪੈਣੇ ਹਨ, ਕਿ ਬਹੁਤੀਆਂ ਛਾਲਾਂ ਮਾਰੇ ਨੱਚਣ ਦੇ ਨਾਲ ਕਿਤੇ ਸੁੱਖ ਸਦਾ ਥੋੜਾ ਰਹਿਣਾ। ਉਹ ਸਦਾ ਹੀ ਮਾਲੂਮ ਕਰਦੇ ਨੇ, ਇੱਕੋ ਬਰਾਬਰ ਇੱਕੋ ਸਮ ਬਿਰਤੀ ਨਾਲ ਦੋਵਾਂ ਚੀਜ਼ਾਂ ਨੂੰ ਤੱਕਦੇ ਹਨ। ਤਾਂ ਉਹ ਜ਼ਿੰਦਗੀ ਦੇ ਉੱਤੋਂ ਮਹਾਰਾਜ ਜੀ ਕਹਿੰਦੇ ਸੰਸਾਰ ਦੀ ਬਾਜੀ ਨੂੰ ਜਿੱਤ ਲੈਂਦੇ ਹਨ। ਤੇਰਾ ਹੁਕਮ ਭਲਾ ਤੁਧ ਭਾਵੈ, ਨਾਨਕ ਤਾਂ ਕੋ ਮਿਲੇ ਵਡਾਈ, ਸਾਚੈ ਨਾਮ ਸਮਾਵੈ। ਜਿਨ੍ਹਾਂ ਦੇ ਹਿਰਦੇ ਵਿੱਚ ਮਹਾਰਾਜ ਜੀ ਕਹਿੰਦੇ ਸਮਾ ਜਾਂਦਾ ਨਾ ਸੱਚਾ ਪ੍ਰਭੂ, ਉਹਦਾ ਨਾਮ ਮਹਾਰਾਜ ਜੀ ਕਹਿੰਦੇ ਵਡਿਆਈਆਂ ਉਹਨਾਂ ਗੁਰਮੁਖਾਂ ਨੂੰ ਮਿਲਦੀਆਂ ਹਨ। ਉਹ ਭਾਣਾ ਮੰਨਣ ਦਾ ਬਲ ਸ਼ਕਤੀ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਬਚਨ ਕਰਦੇ ਹਨ, ਕਿਰਤ ਪਿਆ ਪਰਵਾਣਾ ਲਿਖਿਆ, ਬਹੁੜ ਹੁਕਮ ਨਾ ਹੋਈ। ਮਹਾਰਾਜ ਜੀ ਕਹਿੰਦੇ ਜਦੋਂ ਕਿਰਤ ਦਾ ਪਿਆ ਪਰਵਾਣਾ ਲਿਖਿਆ ਨਾ ਜਿਹੜਾ, ਉਹ ਮਹਾਰਾਜ ਜੀ ਕਹਿੰਦੇ ਉਹਦੇ ਉੱਤੇ ਹੁਕਮ ਨਹੀਂ ਸਾਡਾ ਚੱਲਦਾ। ਜਿਹੜਾ ਫਰਮਾਨ ਮੱਥੇ ਦੀ ਲਿਖਤ, ਜਿਹੜੀ ਲਿਖਤ ਮਹਾਰਾਜ ਨੇ ਲਿਖ ਕੇ ਭੇਜਤਾ ਨਾ ਸਾਨੂੰ ਸ੍ਰਿਸ਼ਟੀ ਦੇ ਵਿੱਚ, ਉਹ ਲਿਖਤ ਨੂੰ ਦੁਨੀਆ ਤੇ ਕੋਈ ਨਹੀਂ ਬਦਲ ਸਕਦਾ। ਲਿਖਤ ਮੱਥੇ ਦੀ ਲਿਖਤ, ਜਿਹੜਾ ਕਰਮ ਜਿਹੜਾ ਨਾ ਲੇਖਾ ਹੈ ਜਿਹੜਾ, ਉਹ ਮਾਲਕ ਹੱਥ ਵਿੱਚ ਫੜਾ ਕੇ ਭੇਜਦਾ ਮਨੁੱਖ ਦਾ। ਜਦੋਂ ਮਨੁੱਖ ਪੈਦਾ ਹੁੰਦਾ ਜੀਵ, ਉਸ ਵੇਲੇ ਉਹਦਾ ਪਿਛਲੇ ਕਰਮਾਂ ਦੀ ਕਮਾਈ ਮੁਤਾਬਕ ਲੇਖਾ, ਹਿਸਾਬ ਕਿਤਾਬ, ਜਿੰਨੇ ਸਵਾਸ, ਜਿੰਨੀ ਆਯੂ, ਜਿੰਨਾ ਸੰਸਾਰ ਵਿੱਚ ਵਿਚਰਨਾ, ਕੰਮ ਕਰਨਾ, ਜਿੱਥੇ ਜਿੱਥੇ ਜਾਣਾ, ਉਹ ਸਾਰਾ ਪਹਿਲੋਂ ਹੀ ਲੇਖਾ ਲਿਖ ਦਿੰਦਾ ਮਹਾਰਾਜ। ਇਹ ਤਾਂ ਸਾਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਕੀ ਕਰਨਾ, ਅੱਗੇ ਕਿੱਥੇ ਜਾਣਾ, ਆਪਣੀ ਮਨ ਦੇ ਮਰਜ਼ੀ ਨਾਲ ਹੀ ਅਸੀਂ ਵਿਧਾ ਬਣਾਈ ਜਾਂਦੇ ਹਾਂ। ਤੇ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਕਿਰਤ ਪਿਆ ਪਰਵਾਣਾ ਲਿਖਿਆ। ਮਹਾਰਾਜ ਜੀ ਕਹਿੰਦੇ ਇਹ ਪਰਵਾਣਾ ਜਿਹੜਾ ਨਾ ਉਹ ਲਿਖਿਆ ਜਾਂਦਾ ਪਹਿਲੋਂ, ਫਿਰ ਸੰਸਾਰ ਤੇ ਮਨੁੱਖ ਹੁੰਦਾ ਹੈ। ਬਹੁੜ ਹੁਕਮ ਨਾ ਹੋਈ। ਮਹਾਰਾਜ ਜੀ ਕਹਿੰਦੇ ਆਪਣਾ ਹੁਕਮ ਨਹੀਂ ਅਸੀਂ ਉੱਥੇ ਚਲਾ ਸਕਦੇ, ਆਪਣੇ ਹੁਕਮ ਜਿਹੜੇ ਹਨ ਉਹ ਫੇਲ ਹੋ ਜਾਂਦੇ ਹਨ। ਜਿਵੇਂ ਜਿਵੇਂ ਮਨੁੱਖ ਪੈਦਾ ਹੁੰਦਾ ਹੈ, ਉਹ ਲਿਖਿਆ ਜਿਹੜਾ ਹੈ ਉਹਦੇ ਮੁਤਾਬਕ ਹੀ ਜ਼ਿੰਦਗੀ ਵਿੱਚ ਉਹ ਕਰਮ ਕਮਾਉਂਦਾ ਮਨੁੱਖ, ਉਹਦੇ ਮੁਤਾਬਕ ਹੀ ਉਹ ਮਨੁੱਖ ਜਿਹੜਾ ਸੰਗਤ ਕੁਸੰਗਤ ਵਿੱਚ ਜਾਂਦਾ ਹੈ, ਕੰਮ ਧੰਦੇ ਕਰਦਾ ਹੈ, ਸੰਸਾਰ ਵਿੱਚ ਉਹ ਪਾਪ ਪੁੰਨ ਕਮਾਉਂਦਾ, ਦੁੱਖ ਸੁੱਖ ਭੋਗਦਾ। ਉਹ ਸਾਰਾ ਲੇਖਾ ਮਹਾਰਾਜ ਜੀ ਪਰਵਾਣਾ ਦੇ ਕੇ ਭੇਜਦੇ ਹਨ ਹੱਥ 'ਚ। ਪਰ ਉਹਦੇ ਤੋਂ ਬਚਣ ਵਾਸਤੇ ਮਹਾਰਾਜ ਜੀ ਕਹਿੰਦੇ ਇੱਕੋ ਹੀ ਢੰਗ ਹੈ, ਇੱਕੋ ਹੀ ਤਰੀਕਾ ਹੈ। ਜੇ ਉਹ ਲੇਖਾ ਪੜਵਾਣਾ ਹੈ ਤਾਂ ਉਹ ਮਾਲਕ ਨੂੰ ਮਹਾਰਾਜ ਜੀ ਕਹਿੰਦੇ ਇੱਕ ਰਸ ਫੁਰਨਿਆਂ ਤੋਂ ਰਹਿਤ ਉਹਦਾ ਸਿਮਰਨ ਕਰੀਏ, ਉਹਦੀ ਬੰਦਗੀ ਜਿਹੜਾ ਮਨੁੱਖ ਕਰਦਾ ਹੈ, ਉਹ ਮਾਲਕ ਦਾ ਚਿੱਠਾ ਜਿਹੜਾ ਭੇਜਿਆ ਪਿਛਲੇ ਕਰਮਾਂ ਦਾ ਨੂੰ ਪਾੜ ਲੈਂਦਾ। ਇਹ ਰਹਿੰਦੇ ਸਰੀਰ ਦੇ ਵਿੱਚ ਮਾਲਕ ਦਾ ਜਿਹੜਾ ਪਿਛਲੇ ਕਰਮਾਂ ਦਾ ਹਿਸਾਬ ਦੇ ਕੇ ਭੇਜਿਆ ਨਾ, ਜਿਹੜਾ ਭੁਗਤਾਨ ਕਰਦੇ ਆ ਜ਼ਿੰਦਗੀ 'ਚ, ਮਾੜੀ ਸੰਗਤ ਵਿੱਚ ਕੋਈ ਜਾਂਦਾ ਉਹ ਵੀ ਉਹਦਾ ਪਿਛਲੇ ਕਰਮਾਂ ਦਾ ਲਿਖਿਆ ਹੁੰਦਾ ਹੈ। ਤੇ ਮਹਾਰਾਜ ਜੀ ਕਹਿੰਦੇ ਉਹਦੇ ਤੋਂ ਖਹਿੜਾ ਛਡਾਉਣ ਵਾਸਤੇ ਜੇ ਕੋਈ ਨਾਮ ਜਪਦਾ, ਸੰਗਤ ਵਿੱਚ ਹੁੰਦਾ, ਸ਼ੁਭ ਅਮਲ ਧਾਰਨ ਕਰਦਾ, ਫਿਰ ਉਹ ਪਿਛਲਾ ਹਿਸਾਬ ਕਿਤਾਬ ਪਾੜ ਦਿੱਤਾ ਜਾਂਦਾ, ਖਤਮ ਹੋ ਜਾਂਦਾ ਲੇਖਾ ਜੋਖਾ। ਫਿਰ ਮਹਾਰਾਜ ਜੀ ਕਹਿੰਦੇ ਸਰੀਰ ਵਿੱਚ ਆਤਮਾ ਅਮਰ ਹੁੰਦੀ ਹੈ। ਨਹੀਂ ਤਾਂ ਕੋਈ ਰਸਤਾ ਹੀ ਨਹੀਂ, ਕੋਈ ਮਾਰਗ ਹੀ ਨਹੀਂ, ਕੋਈ ਢੰਗ ਹੀ ਨਹੀਂ ਜਿਹੜਾ ਆਪਣੀ ਮਰਜ਼ੀ ਦੇ ਨਾਲ ਅਸੀਂ ਸੰਸਾਰ ਵਿੱਚ ਵਿਚਰ ਸਕੀਏ, ਤੁਰ ਫਿਰ ਸਕੀਏ, ਆਪਣੀ ਮਰਜ਼ੀ ਦੇ ਨਾਲ ਅਸੀਂ ਕੰਮ ਕੋਈ ਕਰ ਸਕੀਏ। ਉਹ ਮਾਲਕ ਦੇ ਹੁਕਮ ਦੇ ਅਨੁਸਾਰ ਹੀ ਸਭ ਕੁਝ ਅਸੀਂ ਕਰਦੇ ਹਾਂ। ਇਹ ਤਾਂ ਸਾਨੂੰ ਹੀ ਲੱਗਦਾ ਹੈ ਕਿਉਂਕਿ ਸਾਡੇ ਅੱਗੇ ਹਿੰਗਤਾ ਦੀ ਹਉਮੈ ਦੀ ਕੰਧ ਹੈ, ਜਿਹਦੇ ਕਰਕੇ ਅਸੀਂ ਉਹ ਦੇਖ ਨਹੀਂ ਪਾਉਂਦੇ, ਉਹ ਸੁਣ ਨਹੀਂ ਪਾਉਂਦੇ, ਬੋਲਾਪਨ ਹੈ। ਇਸ ਕਰਕੇ ਆਪਣਾ ਸਾਨੂੰ ਸਭ ਕੁਝ ਸੱਚ ਜਾਪਦਾ ਹੈ। ਇਹ ਛਲ ਮਾਇਆ ਦਾ ਸੰਸਾਰ ਸਾਨੂੰ ਸੱਚ ਜਾਪਦਾ ਹੈ। ਜਿਵੇਂ ਇੱਕ ਰੇਤੇ ਦਾ ਰੇਤੇ ਦਾ ਦਰਿਆ ਹੁੰਦਾ ਨਾ, ਰੇਤੇ ਦਾ ਸਰੋਵਰ, ਦੂਰੋਂ ਜਾਪਦਾ ਕਿ ਬਹੁਤ ਪਾਣੀ ਹੈ, ਭੱਜਿਆ ਜਾਂਦਾ ਹਿਰਨ ਮਾਰੂਥਲ ਦੇ ਵਿੱਚ ਕਿ ਮੈਂ ਪਾਣੀ ਪੀਵਾਂ, ਪਿਆਸ ਲੱਗੀ ਹੁੰਦੀ ਹੈ, ਤਾਂ ਅੱਗੇ ਜਾਂਦਾ, ਅੱਗੇ ਰੇਤਾ ਹੀ ਰੇਤਾ ਹੁੰਦੀ ਹੈ। ਇਸੇ ਤਰ੍ਹਾਂ ਇਹ ਸੰਸਾਰ ਹੈ, ਰੇਤੇ ਦਾ ਇਹ ਪਹਾੜ ਹੈ ਸੰਸਾਰ, ਧੂੰਏਂ ਦਾ ਪਹਾੜ ਹੈ, ਇੱਕ ਸਕਿੰਟ ਵਿੱਚ ਤਹਿਸ ਨਹਿਸ ਹੋ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਹੀ ਮਨੁੱਖ ਹੈ, ਇਹਨੂੰ ਐਂ ਜਾਪਦਾ ਕਿ ਮੈਂ ਹੀ ਆ ਸਭ ਕੁਛ, ਪਰ ਕਰਨ ਵਾਲਾ ਤਾਂ ਇਹਦੇ ਪਿੱਛੇ ਹੋਰ ਹੈ, ਜਿਹੜਾ ਇਹਨੂੰ ਚਲਾ ਰਿਹਾ, ਇਹਦੇ ਕਰਮਾਂ ਦੇ ਮੁਤਾਬਕ ਇਹਨੂੰ ਕਰਾ ਰਿਹਾ ਇਹਦੇ ਤੋਂ, ਉਹ ਪਰਮਾਤਮਾ। ਪਾਤਸ਼ਾਹ ਜੀ ਕਹਿੰਦੇ ਹਰੀ ਹੈ। ਕਿਰਤ ਪਿਆ ਪਰਵਾਣਾ ਲਿਖਿਆ, ਬਹੁੜ ਹੁਕਮ ਨਾ ਹੋਈ। ਮਹਾਰਾਜ ਜੀ ਕਹਿੰਦੇ ਉਹਦੇ ਤੇ ਸਾਡਾ, ਮਹਾਰਾਜ ਜੀ ਕਹਿੰਦੇ ਹੁਕਮ ਨਹੀਂ ਚੱਲ ਸਕਦਾ। ਜੈਸਾ ਲਿਖਿਆ ਤੈਸਾ ਪੜ੍ਹਿਆ, ਮੇਟ ਨਾ ਸਕੈ ਕੋਈ। ਜਿਵੇਂ ਦਾ ਉਹਨੇ ਲਿਖਿਆ, ਮਹਾਰਾਜ ਜੀ ਕਹਿੰਦੇ ਉਵੇਂ ਦਾ ਪੜ੍ਹਿਆ ਤੋਂ ਭਾਵ ਭੁਗਤਣਾ ਪੈਣਾ, ਉਹਨੂੰ ਕੋਈ ਮੇਟ ਨਹੀਂ ਸਕਦਾ। ਇੱਕੋ ਹੀ ਮਹਾਰਾਜ ਜੀ ਨੇ ਜਵਾਬ ਦਿੱਤਾ ਕਿ ਉਹ ਬੰਦਗੀ ਦੇ ਨਾਲ, ਭਜਨ ਨਾਲ ਹੀ ਮੇਟ ਸਕਦੇ ਆ ਪਿਛਲੇ ਕਰਮਾਂ ਦਾ ਹਿਸਾਬ। ਕਹਿੰਦੇ ਮਹਾਰਾਜ ਜੀ ਕਹਿੰਦੇ ਜੈਸਾ ਲਿਖਿਆ ਤੈਸਾ ਪੜ੍ਹਿਆ, ਕਹਿੰਦੇ ਉਵੇਂ ਦੀ ਪੜ੍ਹਨਾ ਪੈਣਾ, ਭਾਵ ਕਿ ਉਹ ਪਾਣਾ ਪੈਣਾ। ਜੇ ਕੋ ਦਰਗਹਿ ਬਹੁਤਾ ਬੋਲੇ, ਨਾਉ ਪਵੇ ਬਜ਼ਾਰੀ। ਮਹਾਰਾਜ ਜੀ ਕਹਿੰਦੇ ਜਿਹੜਾ ਬਹੁਤਾ ਕੋਈ ਬੋਲਦਾ ਹੈ ਨਾ, ਉਹਦੇ ਹੁਕਮ ਨੂੰ ਮੰਨਦਾ ਹੀ ਨਹੀਂ। ਹਿੱਕ ਤਾਣ ਕੇ ਉਹਦੇ ਅੱਗੇ ਖੜ੍ਹ ਜਾਂਦਾ ਮਾਲਕ ਅੱਗੇ, ਮੰਨਦਾ ਹੀ ਨਹੀਂ ਕਿ ਮੈਂ ਆਪਣੇ ਆਪ ਕਰਾਂਗਾ ਜੋ ਕਰਾਂਗਾ। ਜਿਵੇਂ ਘਰ ਵਿੱਚ ਨਾ ਕੋਈ ਬੱਚਾ ਅੜੀਅਲ ਹੋਵੇ ਤੇ ਉਹ ਮਾਤਾ ਪਿਤਾ ਦੀ, ਬਜ਼ੁਰਗਾਂ ਦੀ ਗੱਲ ਨਹੀਂ ਮੰਨਦਾ, ਆਪਣੇ ਕਹੇ ਤੇ ਚੱਲਦਾ, ਕਹਿੰਦਾ ਕਿ ਮੇਰੇ ਵਰਗਾ ਕੌਣ ਹੈ। ਸਿਆਣੇ ਨੂੰ ਐ ਸਮਝਦਾ ਕਿ ਇਹਨੂੰ ਕੁਝ ਪਤਾ ਹੀ ਨਹੀਂ, ਮੈਨੂੰ ਹੀ ਮੱਤ ਹੈ ਜੋ ਮੱਤ ਹੈ। ਤੇ ਉਹ ਫਿਰ ਕਹਿਣਾ ਨਹੀਂ ਮੰਨਦਾ ਘਰਦਿਆਂ ਦਾ, ਪਿਤਾ ਦਾ, ਮਾਂ ਪਿਓ ਦਾ, ਆਪਣੇ ਦਾਦੇ ਦਾ ਕਹਿਣਾ ਨਹੀਂ ਮੰਨਦਾ, ਉਹ ਆਪਣੀ ਮਰਜ਼ੀ ਨਾਲ ਤੁਰਦਾ, ਫਿਰ ਦੁੱਖ ਪਾਉਂਦਾ। ਗਲਤ ਰਸਤੇ ਤੇ ਜਦੋਂ ਚੱਲਦਾ ਹੈ ਫਿਰ ਉਹ ਦੁੱਖ ਭੋਗਣਾ ਪੈਂਦਾ, ਦੁੱਖ ਪਾਣਾ ਪੈਂਦਾ, ਜਦੋਂ ਮੰਨਦਾ ਨਹੀਂ, ਵੱਡਿਆਂ ਦਾ ਸਤਿਕਾਰ ਨਹੀਂ ਕਰਦਾ। ਇਸੇ ਤਰ੍ਹਾਂ ਅਸੀਂ ਆ ਸੰਸਾਰੀ ਜੀਵ, ਉਹ ਮਾਲਕ ਦਾ ਹੁਕਮ ਤਾਂ ਅਸੀਂ ਮੰਨਦੇ ਨਹੀਂ। ਮਹਾਰਾਜ ਜੀ ਕਹਿੰਦੇ ਜਦੋਂ ਆਪਣੀ ਮਰਜ਼ੀ ਦੇ ਨਾਲ ਹਿੱਕ ਤਾਣ ਕੇ ਉਹ ਮਾਲਕ ਅੱਗੇ ਵੀ ਜਿੱਦ ਕਰਦੇ ਆ ਕਿ ਸਾਡਾ ਹੀ ਸਭ ਕੁਝ ਚੱਲੇਗਾ, ਤੇਰਾ ਕੁਝ ਨਹੀਂ ਚੱਲਦਾ। ਤੇ ਮਹਾਰਾਜ ਜੀ ਦੱਸ ਰਹੇ ਨੇ, ਜੇ ਕੋ ਬਹੁ ਦਰਗਹਿ ਬਹੁਤਾ ਬੋਲੇ, ਨਾਉ ਪਵੇ ਬਜ਼ਾਰੀ। ਮਹਾਰਾਜ ਜੀ ਕਹਿੰਦੇ ਜਿਵੇਂ ਦੁਨੀਆ ਦੇ ਵਿੱਚ ਨਾਂ ਪੈ ਜਾਂਦਾ ਉਹਦਾ, ਕਹਿੰਦੇ ਬੜਬੋਲਾ ਆਦਮੀ ਐ, ਐਵੇਂ ਬਿਨ ਮਤਲਬ ਤੋਂ ਬੋਲੀ ਜਾਂਦਾ, ਮੰਨਦਾ ਹੀ ਨਹੀਂ ਕਿਸੇ ਦੀ, ਸੁਣਦਾ ਹੀ ਨਹੀਂ। ਐਸੇ ਆਦਮੀ ਫਿਰ ਕਿਸੇ ਸਭਾ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਬੋਲੀ ਜਾਂਦੇ ਹਨ। ਜਿਹੜੇ ਐਸੇ ਆਦਮੀ ਹੁੰਦੇ ਆ ਨਾ, ਉਹ ਸੁਣਦੇ ਗਿਣਦੇ ਨਹੀਂ, ਆਪਣੀ ਚਲਾਈ ਜਾਂਦੇ ਨੇ, ਆਪਣੀ ਬੋਲੀ ਜਾਂਦੇ ਹਨ। ਕਿਸੇ ਨੂੰ ਨੀਵਾਂ ਦਿਖਾਉਂਦੇ ਹਨ ਕਿ ਮੈਂ ਹੀ ਸਿਆਣਾ ਵਾਂ ਬਹੁਤਾ। ਤੇ ਮਹਾਰਾਜ ਜੀ ਕਹਿੰਦੇ ਉਹਦੇ ਅੱਗੇ ਮਾਲਕ ਦੀ, ਉਹ ਮਾਲਕ ਅੱਗੇ ਵੀ ਇਸੇ ਤਰ੍ਹਾਂ ਹੀ ਬੋਲਦੇ ਹਨ ਕਿ ਸਤਿਗੁਰ ਪਰਮੇਸ਼ਰ ਥੋੜ੍ਹਾ ਸਿਆਣਾ, ਉਹ ਥੋੜ੍ਹਾ ਚਤਰ ਹੈ, ਉਹ ਸਿਆਣਾ ਨਹੀਂ ਗਾ, ਅਸੀਂ ਬਹੁਤੇ ਸਿਆਣੇ, ਆਪਣੀ ਮਰਜ਼ੀ ਦੇ ਨਾਲ।
ਇਹ ਨਾਨਕ ਮਹਾਰਾਜ ਜੀ, ਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਹਨ, ਕਹਿੰਦੇ ਜੇ ਕੋ ਬਹੁਤਾ ਬੋਲੇ ਨਾਉ ਪਵੇ ਬਜ਼ਾਰੀ। ਮਹਾਰਾਜ ਜੀ ਕਹਿੰਦੇ ਉਹਦਾ ਨਾਂ ਪੈ ਜਾਂਦਾ ਕੀ ਬੜਬੋਲਾ ਆਦਮੀ ਹੈ। ਕਹਿ ਦਿੰਦੇ ਨਾ ਆਪਾਂ ਯਾਰ ਬਹੁਤ ਬੋਲਦਾ, ਬੜਬੋਲਾ ਹੈ, ਆਪਣੀ ਮਰਜ਼ੀ ਨਾਲ ਹੀ ਬੋਲੀ ਜਾਂਦਾ, ਸੁਣਦਾ ਹੀ ਨਹੀਂ ਕਿਸੇ ਦੀ ਗੱਲ। ਤੇ ਗੁਰੂ ਮਹਾਰਾਜ ਜੀ ਵੀ ਕਹਿ ਰਹੇ ਨੇ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਦਰਗਾਹ ਵਿੱਚ ਵੀ ਇਹਨੂੰ ਐਸੇ ਹੀ ਗਿਣਿਆ ਜਾਂਦਾ ਭਾਈ, ਜਿਹੜਾ ਗੁਰੂ ਦੀ ਪਰਮੇਸ਼ਰ ਦੇ ਹੁਕਮ ਨੂੰ ਤਾਂ ਮੰਨਣਾ ਹੀ ਨਹੀਂ, ਉਹਦੇ ਬਚਨਾਂ ਨੂੰ, ਬਾਣੀ ਨੂੰ ਨਹੀਂ ਕਈ ਮੰਨਦੇ, ਬਾਣੀ ਨੂੰ ਵੀ ਝੂਠਿਆਂ ਹੀ ਕਹੀ ਜਾਂਦੇ ਨੇ ਕਿ ਬਾਣੀ ਵੀ ਝੂਠੀ ਕਹਿ ਰਹੀ ਹੈ। ਅਸੀਂ ਬੜੇ ਸਿਆਣੇ ਆ, ਸੱਚੇ ਆ, ਸੂਝਵਾਨ ਆ, ਤੇ ਮਾਲਕ ਤੋਂ, ਸੱਚੇ ਗੁਰਾਂ ਦੀ ਬਾਣੀ ਤੋਂ ਕੌਣ ਸਿਆਣਾ ਹੈ? ਇਹਦੇ ਤੋਂ ਤਾਂ ਦੁਨੀਆ ਦੇ ਵਿੱਚ ਕੋਈ ਸਿਆਣਾ ਨਹੀਂ ਹੋ ਸਕਦਾ। ਜੋ ਮਹਾਰਾਜ ਨੇ ਇਹਦੇ ਵਿੱਚ ਲਿਖਿਆ ਗੁਰੂ ਗ੍ਰੰਥ ਸਾਹਿਬ ਵਿੱਚ, ਇਹ ਅਟੱਲ ਹੈ, ਸੱਚ ਹੈ, ਇਹ ਬਾਣੀ ਸੱਤ ਸਰੂਪ ਹੈ, ਜੁਗਾਂ ਜੁਗਾਂ ਤੋਂ ਅਟੱਲ ਹੈ। ਇਹਨੂੰ ਅਸੀਂ ਝੂਠਿਆ ਨਹੀਂ ਕਰ ਸਕਦੇ। ਦੁਨੀਆ ਦੀ ਲਿਖਤਾਂ ਨੂੰ ਝੂਠੀਆਂ ਕਹੀ ਜਾਵਾਂਗੇ, ਠੀਕ ਹੈ, ਕੋਈ ਕਥਾਵਾਚਕ ਕੋਈ ਵੀ ਕਹਿੰਦਾ, ਪਰ ਇਹ ਬਾਣੀ ਨੂੰ ਥੋੜ੍ਹਾ ਝੂਠਿਆ ਅਸੀਂ ਕਹਿ ਸਕਦੇ ਹਾਂ। ਆਪਣੇ ਕੋਲੋਂ ਕਹਾਣੀਆਂ ਬਣਾ ਕੇ ਸੁਣਾਈ ਜਾਈਏ, ਠੀਕ ਨਹੀਂ। ਮਹਾਰਾਜ ਜੀ, ਗੁਰੂ ਨਾਨਕ ਮਹਾਰਾਜ ਜੀ ਖੁਦ ਕਹਿ ਰਹੇ ਨੇ, ਕਹਿੰਦੇ ਉਹਨੂੰ ਬੜਬੋਲਾ ਕਹਿੰਦੇ ਹਨ, ਜਿਹੜਾ ਕਿਵੇਂ ਮਤਲਬ ਤੋਂ ਬਿਨਾਂ ਹੀ ਕਿਸੇ ਦੀ ਸੁਣੇਗੀ ਨਹੀਂ ਨਾ, ਉਹਦਾ ਨਾਂ ਪੈ ਜਾਂਦਾ ਸਤਰੰਜ। ਜਿਵੇਂ ਇੱਕ ਸਤਰੰਜ ਦੀ ਬਾਜੀ ਹੁੰਦੀ ਹੈ, ਸਤਰੰਜ ਬਾਜੀ ਪੱਕੈ ਨਾਹੀ ਕੱਚੀ ਆਵੇ ਸਾਰੀ। ਕਹਿੰਦੇ ਸਤਰੰਜ ਦੀ ਬਾਜੀ ਹੈ ਸੰਸਾਰ, ਜਿਵੇਂ ਕੋਈ ਸਤਰੰਜ ਖੇਡਦਾ ਉਹਦੇ ਵਿੱਚ ਹਾਰ ਜਾਂਦਾ ਹੈ, ਕੱਚੀ ਆਵੇ ਸਾਰੀ। ਮਰ ਕਹਿੰਦੇ ਇਸੇ ਤਰ੍ਹਾਂ ਸੰਸਾਰ ਹੈ, ਸ੍ਰਿਸ਼ਟੀ ਹੈ, ਇੱਥੋਂ ਸੰਸਾਰ ਦੇ ਵਿੱਚੋਂ ਲੋਕ ਹਾਰ ਕੇ ਜਾਂਦੇ ਹਨ। ਇੱਕੋ ਹੀ ਹੈ ਢੰਗ ਤਰੀਕਾ ਜਿੱਤਣ ਦਾ, ਸਾਥ ਸੱਚੇ ਗੁਰੂ ਦਾ। ਸੱਚੇ ਗੁਰੂ ਦਾ ਸਾਥ, ਉਹਦੇ ਅੱਗੇ ਸਿਆਣੇ ਨਾ ਬਣੀਏ, ਉੱਥੇ ਨਿਆਣੇ ਹੋ ਜਾਈਏ, ਉੱਥੇ ਐ ਸਮਝੀਏ ਕਿ ਸਾਨੂੰ ਕੁਝ ਪਤਾ ਹੀ ਨਹੀਂ, ਐ ਸਮਝੀਏ ਕਿ ਅਸੀਂ ਬੋਲੇ ਆ ਸਤਿਗੁਰੂ ਦੇ ਚਰਨਾਂ ਵਿੱਚ, ਐ ਆਣ ਕੇ ਮਹਾਰਾਜ ਜੀ ਦੇ ਚਰਨਾਂ ਵਿੱਚ ਬਣੀਏ। ਮਹਾਰਾਜ ਜੀ ਤੋਂ ਵੱਡਾ ਚਤਰ ਕੋਈ ਨਹੀਂ ਹੈ। ਜਿੰਨੀ ਮਰਜ਼ੀ ਅਸੀਂ ਸਿਆਣਪਾਂ ਕਰ ਲਈਏ ਘਰ ਬਾਹਰ, ਇੱਥੇ ਆਣ ਕੇ ਨਹੀਂ ਪਿਆਰਿਓ, ਇੱਥੇ ਆਣ ਕੇ ਉਹਦੇ ਸਦਾ ਹੀ ਗੋਲੇ ਬਣ ਕੇ, ਉਹਦੇ ਗੁਲਾਮ ਬਣ ਕੇ ਉਹਦੇ ਚਰਨਾਂ ਵਿੱਚ ਆਈਏ। ਕਿਉਂਕਿ ਜੇ ਗੁਲਾਮ ਬਣਾਂਗੇ ਉਹਦੇ, ਤੇ ਦੁਨੀਆ ਦੀ ਗੁਲਾਮੀ ਤੋਂ ਛੁੱਟ ਜਾਂਗੇ, ਨਹੀਂ ਤਾਂ ਦੁਨੀਆ ਦੀ ਗੁਲਾਮੀ ਕਰਨੀ ਪੈਣੀ ਹੈ ਜੇ ਗੁਰੂ ਦਾ ਸੱਚੇ ਮਾਲਕ ਦੇ ਗੁਲਾਮ ਨਾ ਬਣੇ। ਕਿਉਂਕਿ ਇਹਦੇ ਅਸੀਂ ਸੇਵਕ ਹੀ ਹਾਂ, ਇਹਦੇ ਅਸੀਂ ਕੁੱਕਰਾਂ ਦਰ ਦੇ ਗੁਲਾਮ ਆ, ਚੌਕੀਦਾਰ ਹਾਂ, ਕਿਉਂਕਿ ਇਹ ਸਭ ਤੋਂ ਸਮਰੱਥ ਹੈ। ਇਹਦੇ ਦਰ ਦੇ ਗੋਲੇ ਆ। ਮਹਾਰਾਜ ਨੇ ਖੁਦ ਕਿਹਾ ਤੇਰੇ ਦਰ ਦੇ ਅਸੀਂ ਗੋਲੇ ਹਾਂ। ਤੇ ਮਹਾਰਾਜ ਜੀ ਕਹਿੰਦੇ ਇੱਥੇ ਜਿਵੇਂ ਸਤਰੰਜ ਦੀ ਬਾਜੀ ਸੰਸਾਰ ਤੋਂ ਹਾਰ ਕੇ ਚਲੇ ਜਾਵਾਂਗੇ। ਨਾ ਕੋ ਪੜਿਆ ਪੰਡਤ ਬੀਨਾ, ਨਾ ਕੋ ਮੂਰਖ ਮੰਦਾ। ਮਹਾਰਾਜ ਜੀ ਕਹਿੰਦੇ ਉਹ ਰਸਤੇ ਵਿੱਚ ਫਿਰ ਕੋਈ ਪੜਿਆ ਨਾ ਪੜਿਆ ਇੱਕੋ ਬਰਾਬਰ ਹੈ।
ਉਹ ਰਸਤਾ ਐਸਾ ਹੈ, ਮਹਾਰਾਜ ਜੀ ਕਹਿੰਦੇ ਨਾ ਕੋ ਪੰਡਤ ਪੜਿਆ ਪੰਡਤ ਬੀਨਾ। ਕਹਿੰਦੇ ਉੱਥੇ ਬਹੁਤ ਪੜਿਆ ਹੋਇਆ ਵੀ ਜਿਹੜਾ ਮਹਾਰਾਜ ਜੀ ਕਹਿੰਦੇ ਬਹੁਤ ਗਿਆਨਵਾਨ ਸਮਝੇ ਆਪਣੇ ਆਪ ਨੂੰ ਪੰਡਤ ਕਹਾਵੇ, ਉਹਦਾ ਵੀ ਕੋਈ ਮਹਾਰਾਜ ਜੀ ਕਹਿੰਦੇ ਉੱਥੇ ਲਾਭ ਨਹੀਂ ਹੈ, ਉਹ ਵੀ ਇੱਕੋ ਬਰਾਬਰ ਹੈ। ਕਹਿੰਦੇ ਉੱਥੇ ਕੋਈ ਮੂਰਖ ਜਾਵੇ ਜਿਹਦੇ ਕੋਲ ਕੋਈ ਸੂਝ-ਬੂਝ ਨਹੀਂ, ਗਿਆਨ ਨਹੀਂ, ਮੂਰਖ ਆਦਮੀ, ਕਹਿੰਦੇ ਉੱਥੇ ਉਹ ਵੀ ਇੱਕੋ ਬਰਾਬਰ ਹੈ। ਉਹ ਰਸਤਾ ਐਸਾ ਹੈ, ਉੱਥੇ ਚਤਰਾਈ ਸਿਆਣਪ ਗਿਆਨ ਕੁਝ ਨਹੀਂ ਚੱਲਦਾ ਆਪੋ ਆਪਣਾ। ਉੱਥੇ ਮਹਾਰਾਜ ਜੀ ਕਹਿੰਦੇ ਇੱਕੋ ਜਿਹਾ ਰਸਤਾ ਸਾਰਿਆਂ ਵਾਸਤੇ, ਕੋਈ ਪੜ੍ਹਿਆ ਨਾ ਪੜ੍ਹਿਆ, ਮੰਦਾ ਚੰਗਾ ਇੱਕੋ ਬਰਾਬਰ। ਬੰਦੀ ਅੰਦਰ ਸਿਫਤ ਕਰਾਏ ਤਾਂ ਕੋ ਕਹੀਏ ਬੰਦਾ। ਮਹਾਰਾਜ ਜੀ ਕਹਿੰਦੇ ਇੱਕੋ ਹੀ ਗੱਲ ਹੈ, ਇਸ ਸੰਸਾਰ ਵਿੱਚ ਉਹੀ ਬੰਦਾ ਹੈ, ਉਹੀ ਮਨੁੱਖ ਹੈ, ਕਹਿੰਦੇ ਜਿੰਨੇ ਨਾਮ ਜਪ ਲਿਆ। ਬੰਦਿਆਂ ਵਾਲੇ ਮਹਾਰਾਜ ਜੀ ਕਹਿੰਦੇ ਕੰਮ ਕੀਤੇ, ਉਹੀ ਬੰਦਾ ਬੰਦਗੀ ਜਿਹੜਾ ਕਰਦਾ। ਕਹਿੰਦੇ ਦੂਜਾ ਤਾਂ ਇੱਕੋ ਹੀ ਬਰਾਬਰ ਹੈ, ਮੂਰਖ ਹੋਵੇ, ਚਤਰ ਹੋਵੇ, ਸਿਆਣਾ ਹੋਵੇ, ਉਹ ਦੁਨੀਆ ਵਾਸਤੇ ਹੈ। ਸਤਿਗੁਰੂ ਦੇ ਅੱਗੇ ਮਹਾਰਾਜ ਜੀ ਕਹਿੰਦੇ ਇੱਕੋ ਬਰਾਬਰ ਹੀ ਹੈ। ਬੰਦੀ ਅੰਦਰ ਸਿਫਤ ਕਰਾਏ ਤਾਂ ਕੋ ਕਹੀਏ ਬੰਦਾ। ਜੇ ਸੰਸਾਰ ਵਿੱਚ ਸ੍ਰਿਸ਼ਟੀ ਵਿੱਚ ਆਏ ਆ ਮਨੁੱਖ ਬਣ ਕੇ, ਬੰਦੇ ਬਣ ਕੇ, ਤੇ ਸਿਫਤ ਗਾਈਏ, ਉਹਦੀ ਭਜਨ ਕਰੀਏ, ਉਹਦੀ ਬੰਦਗੀ ਕਰੀਏ, ਤਾਂ ਹੀ ਅਸੀਂ ਇਨਸਾਨ ਆ, ਬੰਦੇ ਆ। ਬੰਦਾ ਬੰਦਗੀ ਇਖਤਿਆਰ। ਮਹਾਰਾਜ ਜੀ ਕਹਿੰਦੇ ਤੇਰੇ ਵਾਸਤੇ ਬੰਦਗੀ ਭਜਨ ਹੈ, ਤੂੰ ਬੰਦਗੀ ਕਰੇਂਗਾ ਤੇ ਬੰਦਾ ਹੈ, ਨਹੀਂ ਤਾਂ ਪਿਛਲੀਆਂ ਜੂਨਾਂ ਵਾਲੀ ਕੰਮ ਹਨ। ਆਪਣੀ ਮਰਜ਼ੀ ਨਾਲ ਜੇ ਤੁਰਿਆ ਫਿਰਿਆ, ਫਿਰ ਪਹਿਲੋਂ ਵੀ ਤੁਰੇ ਫਿਰੇ ਆ, ਕਦੀ ਜੰਗਲਾਂ ਵਿੱਚ, ਕਦੀ ਕਿਤੇ, ਖਾਂਦੇ ਵੀ ਰਹੇ ਆ, ਪੀਂਦੇ ਵੀ ਰਹੇ ਆ, ਪੇਟ ਭਰਦੇ ਰਹੇ ਆ, ਕੋਈ ਫਰਕ ਥੋੜਾ ਸੀ। ਮਹਾਰਾਜ ਨੇ ਗਿਆਨ ਦਾ ਪ੍ਰਕਾਸ਼ ਹਿਰਦੇ 'ਚ ਚਿਰਾਗ ਰੱਖਤਾ, ਬਸ ਇੰਨਾ ਹੀ ਫਰਕ ਸੀ। ਉਹਨਾਂ ਕਿਹਾ ਕਿ ਤੁਸੀਂ ਜਗਾ ਲਓ ਜਾ ਕੇ, ਅਸੀਂ ਜਗਾ ਹੀ ਨਹੀਂ ਪਾਏ। ਸਤਿਗੁਰਾਂ ਨੇ ਪ੍ਰਕਾਸ਼ ਗਿਆਨ ਦਾ ਚਿਰਾਗ ਤਾਂ ਹਿਰਦੇ ਵਿੱਚ ਰੱਖਤਾ, ਜਿਹਨੂੰ ਦੀਵਾ ਕਹਿੰਦੇ ਹਨ। ਪਿਛਲੇ ਸ਼ਬਦ ਵਿੱਚ ਆਇਆ ਸੀ, ਮਨ ਮੰਦਰ ਜੇ ਦੀਪਕ ਜਾਲੈ। ਆ ਪਿੱਛੇ ਜਿਹੜਾ ਕੱਲ ਸ਼ਬਦ ਪੜ੍ਹਿਆ ਆਪਾਂ, ਇੱਥੇ ਵੀ ਮਹਾਰਾਜ ਜੀ ਕਹਿੰਦੇ ਗਿਆਨ ਦੇ ਅੰਦਰ ਰੱਖਤਾ ਗਿਆਨ ਦਾ ਦੀਵਾ, ਪਰ ਜਗਾਣਾ ਅਸੀਂ ਸੀ, ਅਸੀਂ ਆਲਸੀ ਬਣ ਕੇ ਧੰਦਿਆਂ ਦੇ ਵਿੱਚ ਲੱਗੇ ਰਹੇ, ਉਹਨੂੰ ਜਗਾ ਹੀ ਨਹੀਂ ਪਾਏ। ਤੇ ਜੇ ਜਗਾਇਆ ਨਹੀਂ ਫਿਰ ਤੇ ਪਸ਼ੂ ਮਨੁੱਖ 'ਚ ਕੋਈ ਫਰਕ ਨਹੀਂ। ਪਸ਼ੂ ਮਿਲੇ ਚੰਗਿਆਈਆਂ ਖੜਖਾਹੇ ਅੰਮ੍ਰਿਤ ਦੇ ਨਾਮ ਹੁਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਮਹਾਰਾਜ ਜੀ ਕਹਿੰਦੇ ਪਸ਼ੂ ਤੇ ਸਾਡੇ ਵਿੱਚ ਕੋਈ ਫਰਕ ਨਹੀਂ, ਫਿਰ ਪਸ਼ੂ ਵਧੀਆ ਹੈ। ਮਹਾਰਾਜ ਜੀ ਕਹਿੰਦੇ ਪਸ਼ੂ ਘਾਹ ਫੂਸ ਖਾਂਦਾ, ਉਹ ਦੁੱਧ ਅੰਮ੍ਰਿਤ ਦਿੰਦਾ ਸਾਨੂੰ। ਪਸ਼ੂ ਜਿਹੜਾ ਨਾ ਗਾਵਾਂ ਮੱਝਾਂ, ਉਹ ਘਾਹ ਫੂਸ ਖਾਂਦੀਆਂ ਹਨ, ਨਾਲੇ ਕੋਈ ਬਹੁਤੀ ਵਧੀਆ ਜਗ੍ਹਾ ਨਹੀਂ ਹੁੰਦੀ ਜਿੱਥੇ ਬਹਿੰਦੀਆਂ ਹਨ। ਉਹਨਾਂ ਨੂੰ ਆਪਾਂ ਡੰਡੇ ਵੀ ਮਾਰਦੇ ਹਾਂ ਵਿਚਾਰੀਆਂ ਨੂੰ, ਪਰ ਉਹ ਫਿਰ ਵੀ ਤਰਸ ਕਰਦੀਆਂ ਨੇ ਸਾਨੂੰ, ਅੰਮ੍ਰਿਤ ਦਿੰਦੀਆਂ ਨੇ, ਦੁੱਧ ਦਿੰਦੀਆਂ ਨੇ। ਦੇਖੋ ਕਿੰਨੀ ਖੁਰਾਕ ਬਚਪਨ ਤੋਂ ਲੈ ਕੇ ਅਸੀਂ ਦੁੱਧ ਪੀਂਦੇ ਆ ਰਹੇ ਹਾਂ।
ਤੇ ਮਹਾਰਾਜ ਜੀ ਕਹਿੰਦੇ, ਪਸ਼ੂ ਮੇਰੇ ਚੰਗਿਆੜੀਆਂ ਖੜ ਖਾਹੇ ਅੰਮ੍ਰਿਤ ਦੇ, ਨਾਮ ਹੀਣੇ ਆਦਮੀ। ਮਹਾਰਾਜ ਜੀ ਕਹਿੰਦੇ, ਨਾਮ ਤੋਂ ਹੀ ਨੇ ਜਿਹੜੇ ਮਨੁੱਖਾਂ ਨੇ ਧ੍ਰਿਗ ਜੀਵਨ ਕਰਮ ਕਰੇ। ਮਹਾਰਾਜ ਜੀ ਕਹਿੰਦੇ, ਉਹਨਾਂ ਦਾ ਜਿਉਣਾ ਧ੍ਰਿਗ ਹੈ। ਬਾਣੀ ਕਹਿੰਦੀ ਜਿਉਣਾ ਧ੍ਰਿਗ ਹੈ, 100 ਵਾਰਾਂ ਫਿੱਟੋ ਮੂੰਹ ਕਹੀਏ ਇੱਕ ਵਾਰੀ ਧ੍ਰਿਗ ਸ਼ਬਦ ਬਣਦਾ। ਮਹਾਰਾਜ ਜੀ ਕਹਿੰਦੇ, 100 ਵਾਰੀ ਉਹਨਾਂ ਤੋਂ ਫਿੱਟੇ ਮੂੰਹ ਜਿਹੜੇ ਨਾਮ ਹੀ ਨਹੀਂ ਜਪ ਪਾਏ ਮਾਨਸ ਦੇ, ਬਣ ਕੇ ਬੰਦਿਆਂ ਲਈ ਬੰਦਗੀ ਨਹੀਂ ਕਰ ਪਾਏ ਪਰਮੇਸ਼ਰ ਦੀ। ਮਹਾਰਾਜ ਜੀ ਕਹਿੰਦੇ, ਅਸੀਂ ਬੰਦੇ ਤਾਂ ਜੇ ਉਹਦੀ ਬੰਦਗੀ ਧਾਰਨ ਕਰਾਂਗੇ। ਬੰਦੀ ਅੰਦਰ ਸਿਫਤ ਕਰਾਏ ਤਾਂ ਕੋ ਕਹੀਏ ਬੰਦਾ। ਇਹ ਮਹਾਰਾਜ ਜੀ ਖੁਦ ਕਹਿ ਰਹੇ ਹਨ, ਇਹ ਸ਼ਬਦ ਦੀ ਵਿਚਾਰ ਹੈ ਅੱਜ ਦੇ ਸ਼ਬਦ ਦੀ। ਸਤਿਗੁਰੂ ਜੀ ਕਿਰਪਾ ਕਰਨ, ਇੰਨੀਆਂ ਕੁ ਹਾਜ਼ਰੀਆਂ ਭਾਈ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਨੇਕਾਂ ਭੁੱਲਾਂ ਜਾਂਦੀਆਂ ਮਹਾਰਾਜ ਸੁਮੱਤ ਬਖਸ਼ ਲੈਣ। ਆਈਆਂ ਮਾਈ ਭਾਈ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।